ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਵਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀ ਖਬਰਾਂ ਤੇ। ਪੰਜਾਬ ਦੇ ਮੁੱਖ ਮੰਤਰੀ ਮਾਘੀ ਦੇ ਮੌਕੇ ਸ਼੍ਰੀ ਮੁਕਤਸਰ ਸਾਹਿਬ ਦੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਹੋਏ ਨਤਮਸਤਕ। ਇਸ ਮੌਕੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਵੀ ਰਹੇ ਮੌਜੂਦ। ਮਾਘੀ ਮੇਲੇ ਮੌਕੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੀਤੀ ਵੱਡੀ ਸਿਆਸੀ ਕਾਨਫਰੰਸ। ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਸਮੇਤ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਰਹੀ ਮੌਜੂਦ। Greater Mohali area development authority ਵੱਲੋਂ ਚੌਦਾਂ ਜਨਵਰੀ ਤੋਂ ਲੈ ਕੇ ਗਿਆਰਾਂ ਫਰਵਰੀ ਤੱਕ ਕਰਵਾਈ ਜਾ ਰਹੀ ਮੈਗਾ ਆਕਸ਼ਨ, ਪੰਜਾਬ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਜਾਣਕਾਰੀ।
ਸਰਕਾਰ ਦੀਆਂ ਨਿਵੇਸ਼ ਪੱਖੀ ਨੀਤੀਆਂ ਕਾਰਨ ਰਾਜ ਵਿੱਚ ਰੀਅਲ ਅਸਟੇਟ ਸੈਕਟਰ ਵਿੱਚ ਚੰਗਾ ਨਿਵੇਸ਼ ਹੋਇਆ ਅਤੇ ਇਸ ਸੈਕਟਰ ਨੂੰ ਕਾਫੀ ਉਤਸ਼ਾਹ ਮਿਲਿਆ। ਮਕਾਨ ਉਸਾਰੀ ਅਤੇ ਸ਼ਹਿਰੀ ਵਿਭਾਗ ਸ਼ਹਿਰੀ ਵਿਕਾਸ ਵਿਭਾਗ ਪੰਜਾਬ ਅਧੀਨ ਕੰਮ ਕਰਦੀਆਂ ਵਿਕਾਸ ਅਥਾਰਟੀਆਂ ਵੱਲੋਂ ਸਮੇਂ-ਸਮੇਂ ਤੇ ਕੀਤੀਆਂ ਗਈਆਂ ਈ ਆਕਸ਼ਨਾਂ ਨੂੰ ਜਿਹੜਾ ਭਰਵਾਂ ਹੁੰਗਾਰਾ ਮਿਲਿਆ। ਪਿੱਛੇ ਜਿੰਨੀਆਂ ਵੀ ਈ ਆਕਸ਼ਨਾਂ ਹੋਈਆਂ, ਉਹਨਾਂ ਨੂੰ ਜਿਹੜਾ ਭਰਵਾਂ ਹੁੰਗਾਰਾ ਮਿਲਿਆ ਸੀ। ਇਸ ਕ੍ਰਮ ਨੂੰ ਜਾਰੀ ਰੱਖਦਿਆਂ ਹੋਇਆਂ Greater Mohali Area Development Authority ਵੱਲੋਂ ਸਾਲ ਦੋ ਹਜ਼ਾਰ ਛੱਬੀ ਦੀ ਪਹਿਲੀ ਮੈਗਾ ਆਕਸ਼ਨ ਜਿਹੜੀ ਹੈ ਚੌਦਾਂ ਜਨਵਰੀ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਕਰਕੇ ਗਿਆਰਾਂ ਫਰਵਰੀ ਦੋ ਹਜ਼ਾਰ ਛੱਬੀ ਤੱਕ ਕਰਵਾਈ ਜਾ ਰਹੀ। ਇਹ ਟੋਟਲ ਬਿਆਲੀ ਸਾਈਟਾਂ ਚੁਰੰਜਾ ਸੌ ਸੱਠ ਕਰੋੜ ਰੁਪਏ ਦੀਆਂ ਲਾਗਤ ਨਾਲ ਜਿਹੜੀਆਂ ਇਹ ਆਕਸ਼ਨ ਹੋਣ ਜਾ ਰਹੀ। ਪੰਜਾਬ ਕੈਬਨਿਟ ਵੱਲੋਂ ਹਾਲ ਵਿੱਚ ਹੀ ਲਏ ਫੈਸਲੇ ਅਨੁਸਾਰ ਇਸ ਆਕਸ਼ਨ ਵਿੱਚ ਪੇਸ਼ ਕੀਤੀਆਂ ਜਾ ਰਹੀਆਂ ਜਾ ਰਹੀਆਂ ਪ੍ਰਾਪਰਟੀਆਂ ਦੀ ਕੀਮਤ ਨੂੰ ਤਰਕਸੰਗਤ ਕੀਤਾ ਗਿਆ ਹੈ, ਤਾਂ ਜੋ ਹਰੇਕ ਵਰਗ ਦਾ ਵਿਅਕਤੀ ਆਪਣੀ ਲੋੜ ਅਨੁਸਾਰ ਦੀ ਪ੍ਰਾਪਰਟੀ ਨੂੰ ਆਸਾਨੀ ਨਾਲ ਖਰੀਦ ਸਕੇ, ਜਿਸ ਨਾਲ ਉਸ ਦਾ ਆਪਣਾ ਆਸ਼ੀਆਨਾ ਬਣਾਉਣਾ ਜਾਂ ਕਾਰੋਬਾਰ ਕਰਨਾ ਜਿਹੜਾ ਸੁਪਨਾ ਹੈ, ਉਹਨੂੰ ਸਾਕਾਰ ਕਰ ਸਕਦਾ। ਜੇਕਰ ਨਿਲਾਮੀ ਵਿੱਚ ਪੇਸ਼ ਕੀਤੀਆਂ ਜਾ ਰਹੀਆਂ ਸਾਈਟਾਂ ਦੀ ਗੱਲ ਕਰੀਏ ਤਾਂ ਰਿਹਾਇਸ਼ੀ plot, S C O, mixed land use, group housing, ਹਸਪਤਾਲ, ਹੋਟਲ ਆਦਿ ਕੁੱਲ ਮਿਲਾ ਕੇ ਜਿਹੜੀਆਂ ਬਿਆਲੀ ਸਾਈਟਾਂ, ਜਿਹਦੀ ਟੋਟਲ ਅਮਾਉਂਟ ਬਣਦੀ ਹੈ ਚੁਰੰਜਾ ਸੌ ਸੱਠ ਕਰੋੜ ਰੁਪਏ। ਸਾਈਟਾਂ ਦੀ ਇਹ ਚੋਣ ਸਮਾਜ ਦੇ ਆਰਥਿਕ ਪੱਖੋਂ ਹਰੇਕ ਵਰਗ ਨੂੰ ਧਿਆਨ ਵਿੱਚ ਰੱਖ ਕੇ ਰੱਖਦੇ ਹੋਏ ਕੀਤੀ ਗਈ ਹੈ, ਤਾਂ ਜੋ ਹਰੇਕ ਵਿਅਕਤੀ ਆਪਣੀ ਜ਼ਰੂਰਤ ਦੇ ਅਨੁਸਾਰ ਜਿਹੜੀ ਪ੍ਰਾਪਰਟੀ ਉਹ ਖਰੀਦ ਕਰ ਸਕਦਾ।
ਮਾਘੀ ਮੇਲੇ ਮੌਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਕੀਤੀ ਗਈ ਵੱਡੀ ਸਿਆਸੀ ਕਾਨਫਰੰਸ। ਇਸ ਮੌਕੇ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੀਤੇ ਕਈ ਵੱਡੇ ਐਲਾਨ।
ਪੰਜਾਬ ਵਿੱਚ ਇੱਕ ਗੈਂਗਸਟਰ ਨਹੀਂ ਰਹਿਣ ਦਿੰਦਾ ਮੈਂ, ਇੱਕ ਗੈਂਗਸਟਰ।
ਇੱਕ ਗੈਂਗਸਟਰ ਨਹੀਂ ਰਹਿਣ ਦਿੰਦਾ। ਜਿਹੜਾ ਧਮਕੀ ਦਊਗਾ, ਜਿਹੜਾ ਇਹ ਗੈਂਗਸਟਰ ਬਣੂਗਾ, ਉਹਦਾ ਸਾਰਾ ਜ਼ਮੀਨ ਜਾਇਦਾਦ ਸਰਕਾਰ ਕਬਜ਼ਾ ਕਰ ਜੂਗੀ। ਉਵੇਂ ਹੀ ਨਸ਼ੇ, ਜਿਹੜਾ ਨਸ਼ੇ ਵੇਚੂਗਾ ਉਹਦੇ ਘਰ ਜਾਇਦਾਦ ਸਾਰੀ ਸਰਕਾਰ ਲੈ ਲੂਗੀ। ਤੇ ਅਸੀਂ ਕਾਨੂੰਨ ਵਿੱਚ ਅਮੈਂਡਮੈਂਟ ਕਰਾਂਗੇ ਤੇ ਘੱਟ ਤੋਂ ਘੱਟ ਪੰਜ ਸਾਲ ਬੇਲ ਨਾ ਹੋ ਸਕੇ ਉਹ ਬੰਦੇ ਦੀ, ਪੰਜ ਸਾਲ। ਮੈਂ ਮੈਂ ਇੱਕ ਹੋਰ ਗੱਲ ਕਰਨਾ ਚਾਹਣਾ, ਮੇਰੀਆਂ ਗੱਲਾਂ ਨੋਟ ਕਰ ਲਿਓ, ਕਿਉਂਕਿ ਜੋ ਕਹਿਣਾ ਮੈਂ ਪੂਰਾ ਕਰੂੰਗਾ, ਤੁਹਾਨੂੰ ਮੈਨੂੰ ਪਤਾ ਹੈ। ਹਰ ਹਰ ਜ਼ਿਲ੍ਹੇ ਵਿੱਚ ਝਾੜੂ ਵਾਲਿਆਂ ਨੇ ਤਾਂ ਡਰਾਮਾ ਕੀਤਾ ਹੈ, ਝਾੜੂ ਵਾਲਿਆਂ ਨੇ ਤਾਂ ਡਰਾਮਾ ਕੀਤਾ ਹੈ। ਹਰ ਜ਼ਿਲ੍ਹੇ ਵਿੱਚ ਮੈਡੀਕਲ ਕਾਲਜ ਮੈਂ ਖੋਲੂੰਗਾ ਤੇ ਮੈਡੀਕਲ ਕਾਲਜ ਵਿੱਚ ਪੜ੍ਹਾਉਣ ਵਾਸਤੇ ਅੱਧੀਆਂ ਸੀਟਾਂ ਸਰਕਾਰ ਵਾਸਤੇ ਰਿਜ਼ਰਵ ਹੋਣਗੀਆਂ, ਜਿੱਥੇ ਭਾਵੇਂ ਗਰੀਬ ਐਸਸੀ ਪਰਿਵਾਰ ਹੈ, ਗਰੀਬ ਬੀਸੀ ਪਰਿਵਾਰ ਹੈ ਜਾਂ ਗਰੀਬ ਜ਼ਿਮੀਂਦਾਰ ਜਾਂ ਕੋਈ ਜਨਰਲ ਹੈ, ਉਹਨੂੰ ਮੈਡੀਕਲ ਕਾਲਜ ਵਿੱਚ ਪੰਜਾਹ ਪਰਸੈਂਟ ਸੀਟਾਂ ਵਿੱਚ ਮੁਫਤ ਪੜ੍ਹਾਇਆ ਜਾਊਗਾ। ਉਵੇਂ ਹੀ ਵੈਟਰਨਰੀ ਕਾਲਜ ਕੀਤਾ ਜਾਊਗਾ। ਹੁਣ ਹੋ ਕੀ ਰਿਹਾ? ਆਪਣਾ ਗਰੀਬ ਕੋਈ ਡਾਕਟਰ ਨਹੀਂ ਬਣ ਸਕਦਾ, ਗਰੀਬ ਕੋਈ ਇੰਜੀਨੀਅਰ ਨਹੀਂ ਬਣ ਸਕਦਾ, ਪਰ ਹੁਣ ਕਾਨੂੰਨ ਬਦਲ ਕੇ ਆ ਸਾਰੀਆਂ ਅੱਧੋ ਅੱਧ ਹੋਣਗੀਆਂ। ਇੱਕ ਅਸੀਂ ਕਾਨੂੰਨ ਫਿਰ ਤੋਂ ਬਦਲਾਂਗੇ ਕਿ ਪੰਜਾਬ ਤੋਂ ਬਾਹਰ ਸਰਕਾਰੀ ਨੌਕਰੀ ਕਿਸੇ ਨੂੰ ਨਹੀਂ ਦਿੱਤੀ ਜਾਊਗੀ, ਇਕੱਲੇ ਪੰਜਾਬੀਆਂ ਦਾ ਹੱਕ ਹੈ।
ਪੰਜਾਬ ਯੂਨੀਵਰਸਿਟੀ ਦੀਆਂ ਸੈਨੇਟ ਚੋਣਾਂ ਦੇ ਲਈ ਚੋਣ ਪ੍ਰਕਿਰਿਆ ਹੋਈ ਸ਼ੁਰੂ, ਵੋਟਰ ਸੂਚੀ ਦੀ ਕੀਤੀ ਜਾ ਰਹੀ ਤਿਆਰੀ, ਵਾਈਸ ਚਾਂਸਲਰ ਰੇਣੂ ਵਿਗ ਨੇ ਦਿੱਤੀ ਜਾਣਕਾਰੀ। ਅੰਮ੍ਰਿਤਸਰ ਦੇ ਵਿੱਚ ਲੋਹੜੀ ਮੌਕੇ ਰਾਤ ਵੇਲੇ ਇੱਕ ਘਰ ਦੇ ਵਿੱਚ ਲੱਗੀ ਭਿਆਨਕ ਅੱਗ ਤੇ ਅੱਗ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਤੇ ਇੱਕ ਤੀਹ ਸਾਲਾ ਦਿਵਿਆਂਗ ਲੜਕੀ ਦੀ ਹੋਈ ਮੌਤ ਤੇ ਤਿੰਨ ਲੋਕਾਂ ਨੂੰ ਸੁਰੱਖਿਅਤ ਕੱਢਿਆ ਗਿਆ ਬਾਹਰ। ਪੁਲਿਸ ਕਰ ਰਹੀ ਅੱਗ ਲੱਗਣ ਦੇ ਕਾਰਨਾਂ ਦੀ ਜਾਂਚ।
ਇਹ ਪ੍ਰਾਗਦਾਸ ਚੌਂਕ 'ਚ ਰਾਤ ਕਰੀਬ ਦਸ ਕੁ ਵਜੇ ਜਿਹੜੇ ਕਿਸੇ ਕਾਰਨਾਂ ਕਾਰਨ ਘਰ ਦੇ ਵਿੱਚ ਜਿਹੜੀ ਆ ਅੱਗ ਲੱਗੀ ਸੀ ਤੇ ਫਾਇਰ ਬ੍ਰਿਗੇਡ ਦੀ ਟੀਮ, ਸਾਡੀ ਪੁਲਿਸ ਟੀਮ ਜਿਹੜੀ ਆ ਮੌਕੇ ਤੇ ਪਹੁੰਚ ਕੇ ਉੱਤੇ ਕਾਬੂ ਜਿਹੜਾ ਅੱਗ ਤੇ ਪਾਉਣ 'ਚ ਕਾਫੀ ਮਿਹਨਤ ਕਰਨੀ ਪਈ, ਕਿਉਂਕਿ ਗੱਡੀਆਂ ਜਿਹੜੀਆਂ ਬਾਹਰ ਸੀ, ਗਲੀ ਛੋਟੀ ਸੀ। ਇੱਕ ਬੇਸਮੈਂਟ ਤੇ ਉਹਦੇ ਵਿੱਚ ਰਮਾਲਾ ਸਾਹਿਬ ਸੀਗੇ ਘਰ ਦੇ ਵਿੱਚ, ਜਿਹਦੇ ਕਾਰਨ ਕਾਫੀ ਮਿਹਨਤ ਕਰਨੀ ਪਈ ਹੈ। ਤੀਸਰੀ ਮੰਜ਼ਲ ਤੋਂ ਇੱਕ ਅਬਨੋਰਮਲ ਲੜਕੀ ਸੀ, ਇਹਨਾਂ ਦੀ ਬੱਤੀ ਕੁ ਸਾਲ ਉਮਰ, ਨਵਦੀਪ ਕੌਰ, ਤੇ ਇੱਕ ਬਜ਼ੁਰਗ ਸੀ ਪਚਾਸੀ ਛਿਆਸੀ ਸਾਲ ਦੇ, ਖਜ਼ਾਨ ਸਿੰਘ, ਇਹਨਾਂ ਦੀ ਅ, ਦਮ ਘੁੱਟਣ ਕਾਰਨ ਅੰਦਰ ਜਿਹੜੀ ਹੈ ਮੌਤ ਹੋ ਗਈ ਸੀ ਤੇ ਬਾਕੀ ਦੇਰ ਰਾਤ ਤੱਕ ਅੱਗ ਤੇ ਜਿਹੜਾ ਕਾਬੂ ਪਾ ਲਿਆ ਗਿਆ ਸੀ।
ਸਰ ਸਰ ਅੱਗ ਲੱਗਣ ਦਾ ਕੋਈ ਕਾਰਨ ਸਪਸ਼ਟ ਹੋ ਪਾਇਆ ਕਿ?
ਅਜੇ ਤੱਕ ਕੋਈ ਸਪਸ਼ਟ ਨਹੀਂ ਹੈ, ਅਜੇ ਤੱਕ ਜਾਂਚ ਜਿਹੜੀ ਕੀਤੀ ਜਾਣੀ ਬਾਕੀ ਵੀ ਕਿਹੜੇ ਕਾਰਨ ਰਹੇ ਆ ਜਿਹਨਾਂ ਨਾਲ ਅੱਗ ਲੱਗੀ ਹੈ।
ਅੰਮ੍ਰਿਤਸਰ ਦੇ ਕਈ ਸਕੂਲਾਂ ਨੂੰ ਈਮੇਲ ਰਾਹੀਂ ਬੰਬ ਨਾਲ ਉਡਾਉਣ ਦੀ ਦਿੱਤੀ ਗਈ ਧਮਕੀ ਤੇ ਧਮਕੀ ਮਿਲਣ ਤੋਂ ਬਾਅਦ ਇਲਾਕੇ ਦੇ ਵਿੱਚ ਪਾਈ ਜਾ ਰਹੀ ਦਹਿਸ਼ਤ, ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਹੁਸ਼ਿਆਰਪੁਰ ਦੇ ਮੁਕੇਰੀਆਂ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਕਈ ਲੁਟੇਰਿਆਂ ਨੇ ਲੁੱਟ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਕਿਲੋ ਦੇ ਕਰੀਬ ਸੋਨਾ ਅਤੇ ਚਾਂਦੀ ਦੀ ਕੀਤੀ ਲੁੱਟ, ਸੀਸੀਟੀਵੀ ਕੈਮਰੇ ਵਿੱਚ ਹੋਈ ਵਾਰਦਾਤ ਕੈਦ।
ਰਾਤ ਕਰੀਬ ਦੋ ਵਜੇ ਮੈਨੂੰ ਟੈਲੀਫੋਨ ਤੇ ਇਤਲਾਹ ਮਿਲੀ ਹੈ ਕਿ ਜੁਆਈ ਜਿਊਲਰ ਦੀ ਦੁਕਾਨ ਤੇ ਦਸ ਬਾਰਾਂ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੀ ਹੈਗੀ ਆ ਸ਼ਟਰ ਤੋੜ ਕੇ ਚੋਰੀ ਹੋਈ ਹੈ। ਇਸ ਸੰਬੰਧ ਵਿੱਚ ਅਸੀਂ ਰਾਤ ਵੀ ਆਏ ਸੀਗੇ। ਰਾਤ ਵੀ ਉਹ ਸਾਨੂੰ ਦੱਸਿਆ ਗਿਆ ਕਿ ਵੀ ਗਗਨ ਸਾਈਡ ਨੂੰ ਗਏ ਹੈ। ਜਦੋਂ ਗਗਨ ਸਾਈਡ ਵੀ ਜਾ ਕੇ ਚੈੱਕ ਕੀਤਾ ਗਿਆ ਤੇ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਏਰੀਆ ਰਾਤ ਹੀ ਚੈੱਕ ਕੀਤਾ ਸੀਗਾ, ਪਰ ਸਾਨੂੰ ਕੋਈ ਲੱਭਿਆ ਨਹੀਂ। ਹੁਣ ਇਹ ਉਹ ਜਿਹੜੇ ਦਸ ਬਾਰਾਂ ਵਿਅਕਤੀ ਆਏ ਆ, ਉਹ ਇਹ ਇੱਥੋਂ ਇਹ ਨਹੀਂ ਪਤਾ ਚੱਲ ਰਿਹਾ ਵੀ ਕਿ ਉਹ ਗੱਡੀ ਤੇ ਆਏ। ਇਹਦੇ ਬਾਰੇ ਹੁਣ ਕੈਮਰੇ ਚੈੱਕ ਕਰਕੇ ਤੇ ਅਸੀਂ ਦੱਸਾਂਗੇ।
ਦੁਕਾਨਦਾਰ ਵੱਲੋਂ ਦੱਸਣ ਵਾਲੇ ਨੁਕਸਾਨ ਕਿੰਨਾ ਕੁ ਦੱਸਿਆ ਗਿਆ ਸੋਨੇ ਚਾਂਦੀ ਦੇ ਗਹਿਣਿਆਂ ਦਾ?
ਠੀਕ ਹੈ, ਕਿੰਨਾ ਨੁਕਸਾਨ ਨੁਕਸਾਨ ਕਿੰਨਾ ਕੁ?
ਉਹਨਾਂ ਦੇ ਦੱਸ- ਦੱਸਣ ਵੱਲੋਂ ਕਾਫੀ ਨੁਕਸਾਨ ਹੋਇਆ, ਕੋਈ ਚਾਰ ਸੌ ਗ੍ਰਾਮ ਸੋਨਾ ਹੈ ਤੇ ਚਾਂਦੀ ਹੈ, ਕਾਫੀ ਹੈਗੀਆਂ, ਮੂਰਤੀਆਂ ਹੈਗੀਆਂ, ਗਹਿਣੇ ਹੈਗੇ।
ਲਗਭਗ ਰੁਪਈਆਂ ਦੀ ਗੱਲ ਕਰੀਏ ਤਾਂ ਕਿੰਨੇ ਕੁ ਦਾ ਨੁਕਸਾਨ ਹੈ ਲੱਗਦਾ?
ਇਹਦੇ ਬਾਰੇ ਉਹਨਾਂ ਕੋਲ ਲਿਸਟ ਲੈ ਕੇ ਫਿਰ ਦੱਸਿਆ ਜਾਊ।
ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਇੰਗਲੈਂਡ ਦੇ ਵਿੱਚ ਹੋਈ ਮੌਤ ਤੇ ਇਸ ਤੋਂ ਬਾਅਦ ਪਰਿਵਾਰ ਦੇ ਵਿੱਚ ਛਾਇਆ ਮਾਤਮ। ਪੰਜ ਸਾਲ ਪਹਿਲਾਂ ਨੌਜਵਾਨ ਰੋਜ਼ੀ ਰੋਟੀ ਦੇ ਲਈ ਗਿਆ ਸੀ ਇੰਗਲੈਂਡ ਤੇ ਹੁਣ ਪਰਿਵਾਰ ਨੇ ਸਰਕਾਰ ਅੱਗੇ ਮ੍ਰਿਤਕ ਦੇਹ ਨੂੰ ਪੰਜਾਬ ਵਾਪਸ ਲਿਆਉਣ ਦੇ ਲਈ ਕੀਤੀ ਅਪੀਲ। ਤਾਂ ਇਸ ਪੰਜਾਬ ਦੀ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।